ਅਕਾਲ ਤਖਤ ਸਾਹਿਬ ਨੇ ਵੇਖੋ ਰਿਲੀਜੀਅਸ ਅਫੇਅਰਸ ਦੇ ਵਿੱਚ ਅਸੀਂ ਸਾਰੇ ਸੇਕਾ ਜੋ ਵੀ ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ ਉਹ ਸਾਰਿਆਂ ਦੇ ਸਿਰ ਉੱਤੇ ਤੋਂ ਇਸ ਤੋਂ ਬਾਅਦ ਅਸੀਂ ਇਹਦੇ ਤੇ ਕੋਈ ਟਿੱਪਣੀ ਨਹੀਂ ਹੈ ਪੁਲਿਸ ਦੀ ਜਾਂਚ ਤੋਂ ਸਾਨੂੰ ਵਿਸ਼ਵਾਸ ਨਹੀਂ ਹੈ ਪੁਲਿਸ ਅਫਸਰ ਗ੍ਰਿਫਤਾਰ ਹੋਣ ਚਾਹੀਦੇ ਹੈ ਜਾਂਚ ਦੀ ਕੋਈ ਯਾਹ ਹੋਵੇ ਚੇਕਿੰਗ ਚਾਹੀਦੀ ਹੈ ਕੰਨ ਪੁਲਿਸ ਅਸਰ ਬੁਲਣੇ ਚਾਹੀਦੇ ਚਾਹ ਕੋ ਮੈਂ ਤੇ ਤੁਹਾਨੂੰ ਇਨੀ ਬੇਨਤੀ ਕਰਨਾ ਇਹ ਸਾਰੀ ਚੀਜ਼ ਅਕਾਲ ਤਖਤ ਸਾਹਿਬ ਦੀ ਦੇਖ ਰੇਖ ਤੇ ਤੈਤਲੇ ਹੋ ਰਹੀ ਹੈ ਜੋ ਕੁਝ ਵੀ ਹੋਇਆ 골ਡਨ ਟੈਂਪਲ ਕੰਪਲੈਕਸ ਦੇ ਵਿੱਚ ਹੋਇਆ ਮੇਰੀ ਅਪੀਲ ਜਹਦਰ ਕਾਲ ਤੱਕ ਸਾਹਿਬ ਨੂੰ ਕਿ ਤੁਸੀਂ ਇੰਟਰਵੈਨ ਕਰੋ ਤੇ ਰਸਤਾ ਬਣਾਓ ਦੀ ਆਪਣੀ ਮਰਜ਼ੀ ਹੈ ਉਹਨਾਂ ਨੂੰ ਕਿਸ ਦੀ ਜਾਨ ਚਾਹੀਦੀ ਜਰੂਰੀ ਆਪਣੇ ਡਿਪਟੀ ਸੀਐਲਪੀ ਅਰਨਾ ਚੌਧਰੀ ਜੀ ਵੱਲੋਂ ਆਪਣੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸਮੁੱਚੀ ਕਾਂਗਰਸ ਲੈਜਲੇਟਰ ਵਿੰਗ ਵੱਲੋਂ ਤੇ ਸਾਰੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਸਰ ਕੁਲਦੀਪ ਸਿੰਘ ਢਿਲੋਂ ਜੀ ਇਹਨਾਂ ਨੂੰ ਪਿਆਰ ਨਾਲ ਅਸੀਂ ਕਹਾਂਦਾ ਚੱਲੋ ਜੀ ਕਹਿੰਦੇ ਆ ਉਹਨਾਂ ਦੀ ਹੋਣੀ ਜਿਹੜੀ ਸਵਰਿੰਗ ਇਨ ਸੈਰੇਮਨੀ ਹੋਈ ਐ ਐਸੇ ਐਮ ਐਲ اے ਬਰਨਾਲਾ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਸਪੀਕਰ ਸਾਹਿਬ ਨੇ ਕੀਤੀ ਤੋ ਲੱਖ ਲੱਖ ਸਾਡੇ ਵੱਲੋਂ ਸਾਰਿਆਂ ਵੱਲੋਂ ਮੁਬਾਰਕਾਂ ਐਸੀ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਇੱਥੇ ਪੰਜਾਬ ਦੇ ਹੱਕਾਂ ਵਾਸਤੇ ਤਗੜੇ ਹੋ ਕੇ ਲੜਾਈ ਦੇਣਗੇ ਬਰਨਾਲੇ ਦੇ ਹੱਕਾਂ ਵਾਸਤੇ ਦੇਣਗੇ ਪੰਜਾਬੀਆਂ ਦੇ ਹੱਕ ਤੇ ਹਕੂਕ ਵਾਸਤੇ ਤਗੜੇ ਹੋ ਕੇ ਪਹਿਰਾ ਵਧਾਈ ਸਭੈ ਦੇਣਗੇ ਸੋ ਸਾਡੇ ਸਾਰੇ ਹੀ ਸਾਥੀਆਂ ਵੱਲੋਂ ਲੱਖ ਲੱਖ ਮੁਬਾਰਕਾਂ ਦੇ ਐ ਸਾਕੁਲਦੀਪ ਸਿੰਘ ਢੱਲੋਂ ਨੂੰ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਹੋਰ ਕੋਈ ਗੱਲ ਹੈ ਤੇ ਦੱਸੋ ਕਿਸਾਨ ਜੋ ਦੋ ਦਿਨ ਸੇ ਅੰਦੋਲਨ ਤੇ ਡਟੇ ਹੋਏ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵਾਰ ਆਇਆ ਜਾ ਰਹੇ ਨੇ ਰੋਜ਼ ਕਿਸਾਨ ਜੀ ਇੱਕੋ ਮੈਡਮ ਇੱਕ ਗੱਲ ਪੱਕੀ ਹੈ ਕਿ ਇਹ ਜਿਹੜੀ ਗਵਰਨਮੈਂਟ ਹੈ ਸੈਂਟਰ ਦੇ ਵਿੱਚ ਮੋਦੀ ਸਾਹਿਬ ਇਹ ਸਾਫ਼ ਤੌਰ ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਖਲਾਫ ਇਹਨਾਂ ਨੇ ਜਿਹੜੇ ਕਾਨੂੰਨ ਵੀ ਲੈ ਕੇ ਆਂਦੇ ਸੀ ਜਿਨ੍ਹਾਂ ਨੂੰ ਸਮੁੱਚਾ ਹਿੰਦੁਸਤਾਨ ਅੱਜ ਕਾਲੇ ਕਾਨੂੰਨ ਨਾਲ ਜਾਂਦਾ ਹੈ ਇਹ ਬੜੇ ਰਿਲੈਕਟੈਂਟਲੀ ਇਹਨਾਂ ਨੇ ਵਾਪਸ ਲੈਏ ਨੇ ਕਿਸਾਨਾਂ ਨੇ ਜਦੋਂ ਕਿਸਾਨਾਂ ਤੋਂ ਇਹ ਵਾਪਸ ਲੈ ਗਏ ਕਾਨੂੰਨ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਮਿਨਿਮਮ ਸਪੋਰਟ ਪ੍ਰਾਈਸ ਦੀ ਲੀਗਲ ਗਾਰੰਟੀ ਦਵਾਂਗੇ ਤੇ ਜਿਹੜੇ ਕਿਸਾਨ ਯੂਨੀਅਨਸ ਨੇ 11 ਮਹੀਨੇ ਦਿੱਲੀ ਦੇ ਬਾਰਡਰਸ ਤੇ ਪ੍ਰਦਰਸ਼ਨ ਕੀਤਾ ਸੀ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਖਿਲਾਫ ਨੈਸ਼ਨਲ ਹਾਈਵੇਜ਼ ਤੇ ਤੇ ਇੰਡੀਅਨ ਰੇਲਵੇ ਟਰੈਕਸ ਤੇ ਜਿਹੜੇ ਕੇਸਸ ਬਣੇ ਸੀ ਗੱਡੀਆਂ ਰੋਕਣ ਦੇ ਬੱਸਾਂ ਰੋਕਣ ਦੇ ਕਿਸੇ ਵੀਡਰੋ ਕਰਾਂਗੇ ਤੀਸਰੀ ਗੱਲ ਇਹਨਾਂ ਨੇ ਕਹੀ ਸੀ ਕਿ ਅਸੀਂ ਜਿਹੜਾ 700 ਤੋਂ ਵੱਧ ਕਿਸਾਨ ਉਸ ਜਿਹੜੇ ਮੋਰਚੇ ਦੇ ਵਿੱਚ ਸ਼ਹੀਦ ਹੋਇਆ ਉਹਨਾਂ ਨੂੰ ਫਾਈਨੈਂਸ਼ੀਅਲੀ ਕੰਪਨਸੇਸ਼ਨ ਕਰਾਂਗੇ ਕੰਪਨਸੇਟ ਕਰਾਂਗੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵਿਦਾ ਇਹ ਦਿਨੋਂ ਹੀ ਚੀਜ਼ਾਂ ਜਿਹੜੀਆਂ ਨੇ ਪਿਛਲੇ 13 ਸਾਲ ਗੁਜ਼ਰਨ ਦੇ باوجود ਕੋਈ ਵੀ ਨਹੀਂ ਕੀਤੀ ਗਈ ਕਿਸਾਨ ਆਪਣੇ ਜਮੂਰੀ ਹੱਕ ਵਾਸਤੇ ਆਜ਼ਾਦ ਨਾ ਹਿੰਦੁਸਤਾਨ ਇੱਥੇ ਹਰ ਹਿੰਦੁਸਤਾਨੀ ਦਾ ਹੱਕ ਹੈ ਆਪਣੀ ਗੱਲ ਸ਼ਾਂਤੀਪੂਰਵਕ ਆਪਣੀ ਸਰਕਾਰ ਦੇ ਸਾਹਮਣੇ ਰੱਖਣ ਕਿਸਾਨ ਬਿਨਾ ਕਿਸੇ ਸ਼ਸਤਰ ਤੋਂ ਬਿਨਾ ਟਰੈਕਟਰ ਟਰਾਲੀ ਤੋਂ 101 ਕਿਸਾਨ ਪੈਦਲ ਦਿੱਲੀ ਜਾ ਰਿਹਾ ਸੀ ਇਹਨਾਂ ਹਰਿਆਣਾ ਦੇ ਬਾਰਡਰ ਤੇ ਫੇਰ ਰੋਕ ਗਿਆ ਤੇ ਅਸੀਂ ਸਾਰੇ ਇਸ ਜੋ ਵੀ ਤੌਰ ਤਰੀਕਾ ਹਰਿਆਣੇ ਦੀ ਸਰਕਾਰ ਨੇ ਪਹਿਲੇ ਵੀ ਅਪਣਾਇਆ ਸੀ ਤੁਹਾਨੂੰ ਯਾਦ ਹੋਵੇਗਾ ਸ਼ੁਭਕਰਨ ਸਿੰਘ ਨਾਦ ਹੈ 21 ਸਾਲ ਦਾ ਨੌਜਵਾਨ ਬੱਚਾ ਪਹਿਲੇ ਵੀ ਗੋਲੀ ਦਾ ਸ਼ਿਕਾਰ ਹੋਇਆ ਹੈ ਹਰਿਆਣੇ ਦੀ ਪੁਲਿਸ ਦਖਲੈਂਸੈਂਕੜਿਆਂ ਦੇ ਵਿੱਚ ਸਾਡੇ ਕਿਸਾਨਾਂ ਨੂੰ ਵੀ ਫਟੜ ਕੀਤਾ ਗਿਆ ਸੀ ਉਹਨਾਂ ਨੂੰ ਦੁਨਾਲੀ ਦੇ ਪੈਲਟਸ ਵਜੇ ਸੀ ਤੇ ਅੱਜ ਵੀ ਇਹ ਜੋ ਕੁਝ ਕੀਤਾ ਗਿਆ ਸੀ ਕੰਡਮ ਕਰ ਰਹੇ ਹਾਂ ਤੇ ਮੈਂ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਾਂਗਾ ਬੇਨਤੀ ਕਰਾਂਗਾ ਤੁਸੀਂ ਜਿਹੜੇ ਕੀਤੇ ਵਾਦੇ ਸੀ ਉਹਨਾਂ ਵਾਅਦਿਆਂ ਨੂੰ ਨਿਭਾਓ ਕਿਸਾਨਾਂ ਨੂੰ ਮੌਕਾ ਦਿਓ ਆਪਣੀ ਗੱਲ ਰੱਖਣ ਦਾ ਇਹਨਾਂ ਨਾਲ ਗੱਲ ਕੀਤੀ ਜਾਏ ਤੇ ਇਹਨਾਂ ਦੇ ਜਿਹੜੀ ਵਾਜਿਬ ਡਿਮਾਂਡਸ ਨੇ ਉਹਨਾਂ ਨੂੰ تسلیم ਕੀਤਾ ਜਾਵੇ। ਆਈ ਸੀ ਇਲੈਕਸ਼ਨ ਜੁਗਜਾਨੇ ਨੇ ਉਸ ਨੂੰ ਲੈ ਕੇ ਉਹ ਵੀ ਕਾਲੀ ਗੱਲ کہہ ਰਹੇ ਕਿ ਸਾਈਬਰ ਦੀ ਗੱਲ ਕਰਿਓ ਅਗਲੇ मतलब ਜਰੂਰੀ ਜੀ ਕਰਦਾ ਇੱਕੋ ਬੈਟਮੇਜ ਦੇ ਵਿੱਚ ਅਸੀਂ ਕੋਈ ਇੰਟਰਫੇਅਰ ਨਹੀਂ ਕਰਨਾ ਜੋ ਇਲੈਕਸ਼ਨ ਕਮਿਸ਼ਨ ਨੇ ਡੇਟਸ ਦਿੱਤੀਆਂ ਨੇ ਦੇ ਦਿੱਤੀਆਂ ਸਾਰੀਆਂ ਗੱਲਾਂ ਨੂੰ ਪਹਿਲੇ ਹੀ ਇਲੈਕਸ਼ਨ ਕਮਿਸ਼ਨ ਨੂੰ ਇਹ ਮਤੇ ਨਜ਼ਰ ਰੱਖਣਾ ਚਾਹੀਦਾ ਬਟ ਵਾਟ ਐਵਰ ਡਿਸੀਜਨ ਹੈਸ ਬੀਨ ਟੇਕਨ ਹੈਸ ਬੀਨ ਟੇਕਨ ਸੋ ਅਸੀਂ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਬਹੁਤ ਸਾਰੇ ਕਿਸਾਨ ਜਖਮੀ ਹੋਏ ਨੇ ਕਿਸਾਨ ਬਹੁਤ ਬੁਰੀ ਹਾਲਤ ਹੈ ਤੇ ਕੱਲ ਫਿਰ ਅੱਜ ਸਕਦਾ ਕੱਲ ਫਿਰ ਜਾਣਗੇ ਪਰ ਰਸਤਾ ਨਹੀਂ ਦੇ ਰਹੇ ਉਹ ਕਹਿੰਦੇ ਕਿ ਦੂਜੀ ਸਕੂਲ ਜਗਾ ਮੈਨੂੰ ਕਾਰ ਵਾਟੇ ਸਾਰੇ ਸਿਰਾਂ ਤੋਂ ਬੈਠਾ ਦੇਖੋ ਤੁਹਾਨੂੰ ਤਾਂ ਪਹਿਲੇ ਗੱਲ ਦੱਸੀ ਹੈ ਇਹ ਸਰਕਾਰ ਜਿਹੜੀ ਕਾਰਪੋਰੇਟ ਦੇ ਹੱਕ 'ਚ ਕਾਰੋਬਾਰੀਆਂ ਦੇ ਹੱਕ 'ਚ ਤੇ ਕਨਫਲਿਕਟ ਆਫ ਇੰਟਰਸਟ ਹਜ਼ਾਰਾਂ ਸਾਲਾਂ ਤੋਂ ਕਿਸਾਨ ਦਾ ਤੇ ਕਾਰਪੋਰੇਟ ਹਾਊਸਸ ਦਾ ਤੇ ਵਪਾਰੀ ਦਾ ਚੱਲਦਾ ਆ ਸੋ ਇਹ ਕਾਰਪੋਰੇਟ ਹਾਊਸਸ ਦੀ ਸਰਕਾਰ ਇਹੋਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਲੀ ਹੈ ਨਾ ਕਿਸਾਨਾਂ ਨੂੰ ਨਾ ਖੇਤ ਮਜ਼ਦੂਰਾਂ ਤੁਸੀਂ ਵੇਖਿਆ ਹੀ ਇਹ ਛੋਨੇ ਸਾਡਾ ਹਲਕੀ ਕੀਤਾ ਡੀਏਪੀ ਅਵੇਲੇਬਲ ਨਹੀਂ ਯੂਰੀਆ ਅਵੇਲੇਬਲ ਨਹੀਂ ਤੇ ਕਿਸਾਨਾਂ ਨੂੰ ਆਪਣੀ ਵਾਜੂਬ ਡਿਮਾਂਡ ਰੱਖਣ ਵਾਸਤੇ ਟਾਇਰ ਗੈਸ ਦਾ ਤੇ ਲਾਟੀਆਂ ਦਾ ਹਰ ਰੋਜ਼ ਸਾਹਮਣਾ ਕਰਨਾ ਪੈਂਦਾ ਇਹ ਬਹੁਤ ਹੀ ਕੰਡੈਮਨੇਬਲ ਹੈ ਜੋ ਖੱਟੜ ਸਾਹਿਬ ਕਰਦੇ ਰਹੇ ਨੇ ਉਹੀ ਸੈਣੀ ਸਾਹਿਬ ਹੁਣ ਕਰ ਰਹੇ ਨੇ ਤੋ ਅਸੀਂ ਇਸ ਗੱਲ ਦੇ ਨਾਲ ਪੰਜਾਬ ਦੀ ਕਿਸਾਨੀ ਤੇ ਖੇਤ ਮਜ਼ਦੂਰਾਂ ਦੇ ਨਾਲ ਬਿਲਕੁਲ ਚਟਾਨਵਰਾਂ ਸਮੁੱਚੀ ਕਾਂਗਰਸ ਕੜੀ ਬੀਰ ਸਾਹਿਬ ਕਹਿੰਦੇ ਵੀ ਮਕਸਦ ਇਹ ਜਿਹੜਾ ਸੱਤਾ ಪಕ್ಷਾਂ ਆਪਸੇ ਮਿਲਿਆ ਰਹਾ ਸਾਡੀ ਆਵਾਜ਼ ਖੁੱਲ ਚੱਕ ਰਿਹਾ ਦਰਮਿਆਨ ਲੋਕਾਂ ਦਾ ਪਾਰਲੀਮੈਂਟ ਮੈਂ ਇਸ ਗੱਲ ਤੇ ਕੋ ਵੇਖੋ ਪਾਰਲੀਮੈਂਟ ਦੇ ਵਿੱਚ ਸਾਡੇ ਸਾਥੀ ਨਾਲ ਬੈਠੇ ਸਾਡੇ ਪ੍ਰਧਾਨ ਬੈਠੇ ਨੇ ਹਰ ਰੋਜ਼ ਮੈਂ ਖੁਦ ਬੇਹਦ ਰਿਆ ਕਿ ਪਾਰਲੀਮੈਂਟ ਦੇ ਵਿੱਚ ਤੇ ਪਾਰਲੀਮੈਂਟ ਤੋਂ ਬਾਹਰ ਰੋਜ਼ ਮਜ਼ਾਹਰਾ ਕਾਂਗਰਸ ਬਾਕੀ ਆਪੋਜੀਸ਼ਨ ਪਾਰਟੀਆਂ ਨੂੰ ਲੈ ਕੇ ਕਰਦੀ ਰਹੀ ਇਹ ਠੀਕ ਹੈ ਜਿਹੜੀ ਪੰਜਾਬ ਸੱਤਾਧਾਰ ਹੈ ਇਹਨਾਂ ਨੇ ਇਹਨਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਸਾਥ ਨਹੀਂ ਦਿੱਤਾ ਇਹ ਅਨਫੋਰਚੂਨੇਟ ਗੱਲ ਹੈ ਆਪ ਨੂੰ ਸਾਥ ਦੇਣਾ ਚਾਹੀਦਾ ਸੀ ਕਿਉਂਕਿ ਲੀਡ ਅਸੀਂ ਕਰ ਰਹੇ ਸੀ ਸਾਡਾ ਸਾਥ ਨਹੀਂ ਸੀ ਦੇਣਾ ਚਾਹੁੰਦੇ ਤੋਂ ਇਥੋਂ ਤੱਕ ਪੰਦੇਰ ਸਾਹਿਬ ਦੀ ਮੈਂ ਗੱਲ ਨਾਲ ਸਹਿਮਤ ਹਾਂ ਕਿ ਨਾ ਬੀਜੇਪੀ ਇਹਨਾਂ ਦਾ ਸਾਥ ਦੇ ਰਹੀ ਹੈ ਨਾ ਆਪ ਦੇ ਰਹੀ ਬਟ ਕਾਂਗਰਸ ਹਮੇਸ਼ਾ ਇਹਨਾਂ ਦੇ ਨਾਲ ਰਹੀ ਹੈ ਤੇ ਨਾਲ ਰਹੀ ਨਸ਼ੇ ਦੇ ਖਿਲਾਫ ਗਵਰਨਰ ਸਾਹਿਬ ਨੇ 10 ਤੇ 11 ਨੂੰ ਪੈਦਲ ਆਪਣਾ ਕੰਰਸ਼ਾ ਕਿਸ ਤਰ੍ਹਾਂ ਦੇਖ ਤਾ ਮੈਂ ਕਿਹਾ ਪੈਦਲ ਯਾਤਰਾ ਨਾਲੋਂ ਤੇ ਜਿਹੜੇ ਐਕਸ਼ਨ ਕਰਨਾ ਪੁਲਿਸ ਦੇ ਸੀਨੀਅਰ ਮੋਸਟ ਆਫਿਸਰਸ ਤੇ ਪੋਲੀਟੀਕਲ ਲੋਕਾਂ ਤੇ ਨਸ਼ਾ ਤੇ ਤੁਹਾਨੂੰ ਪਤਾ ਹੈ ਪੁਲਿਸ ਦੀ ਮਦਦ ਨਾਲ ਤੇ ਪੋਲੀਟੀਕਲ ਪੈਟਰੋਨੇਜ ਨਾਲ ਨਸ਼ਾ ਵਿਕਦਾ ਤੇ ਪੈਦਲ ਯਾਤਰਾ ਨਾਲ ਗਵਰਨਰ ਸਾਹਿਬ ਕੀ ਕਰਨਗੇ ਜੇ ਇਹਨਾਂ ਦਾ ਮਨਸ਼ਾ ਹੋਏ ਰੋਕਣ ਦੀ ਤੇ ਬਕਾਇਦਾ ਤੌਰ ਤੇ ਇਹਨਾਂ ਕੋਲ ਰਿਪੋਰਟਸ ਪਈਆਂ ਹਾਈ ਕੋਰਟ ਦੀਆਂ ਰਿਪੋਰਟਸ ਪਈਆਂ ਨੇ ਇਹਨਾਂ ਦੇ ਸੀਨੀਅਰ ਮੋਸਟ ਅਫਸਰ ਅਜੇ ਦਿਨ ਵੀ ਭਗੌੜੇ ਨੇ ਜਿਹੜੇ ਡਰੱਗਸ ਦੇ ਕੇਸੇਸ ਦੇ ਵਿੱਚ ਇੱਕ ਇਹੋ ਜਿਹਾ ਅਫਸਰ ਹੈ ਜਿਹੜਾ ਤਕਰੀਬਨ 1 ਸਾਲ ਤੋਂ ਭਗੌੜਾ ਹੈ ਉਹਦੀ ਤੇ ਗ੍ਰਿਫਤਾਰੀ ਨਹੀਂ ਕਰਵਾਈ ਗਵਰਨਰ ਸਾਹਿਬ ਘੱਟੋ ਘੱਟ ਉਹਨਾਂ ਨੂੰ ਗ੍ਰਿਫਤਾਰ ਕਰਾ ਜਿਹੜੇ ਵੀ ਕੇਸੇਸ ਡਰੱਗਸ ਉੱਤੇ ਚੱਲਦੇ ਨੇ ਭਾਵੇਂ ED ਕੋਲ ਨੇ ਭਾਵੇਂ ਪੰਜਾਬ ਪੁਲਿਸ ਕੋ ਉਹਦਾ ਤਹਿਕੀਕਾਤ ਕਰਨ ਜਲਦੀ ਤੋਂ ਜਲਦੀ ਬਟ ਨਥਿੰਗ ਇਜ਼ ਹੈਪਨਿੰਗ ਦਿਸ ਇਜ਼ ਆਲ ਜਿਸਾਂ ਕਹੀ ਦਾ ਪਲੇਇੰਗ ਟੂ ਦੀ ਗੈਲਰੀ ਨਥਿੰਗ ਮੋਰ ਦਨ ਦਿਸ ਕਰ ਰਹੇ ਨੇ ਕਿ ਕੀ ਕਹੋਗੇ ਸਰ ਅਕਾਲ ਤਖਤ ਨੇ ਜਿਹੜਾ ਨਾ ਜੋ ਅਕਾਲ ਤਖਤ ਸਾਹਿਬ ਨੇ ਵੇਖੋ ਰਿਲੀਜੀਅਸ ਅਫੇਅਰਸ ਦੇ ਵਿੱਚ ਅਸੀਂ ਸਾਰੇ ਸਿੱਖ ਜੋ ਵੀ ਅਕਾਲ ਤਖਤ ਸਾਹਿਬ ਨੇ ਫੈਸਲਾ ਲਿ ਤੋ ਇਸ ਤੋਂ ਬਾਅਦ ਅਸੀਂ ਇਹਦੇ ਤੇ ਕੋਈ ਟਿੱਪਣੀ ਬੰਦੇ ਪੁਲਿਸ ਦੀ ਜਾਂਚ ਤੋਂ ਸਾਨੂੰ ਵਿਸ਼ਵਾਸ ਨਹੀਂ ਹੈ ਪੁਲਿਸ ਆਫਸਰ ਕਰਾਉਣ ਚਾਹੀਦੇ ਹੈ ਜਾਂ ਜਾਂਚ ਸ਼ੀਰਿਅਲ ਕਿਉਂ ਨਹੀਂ ਹੋਇਆ ਹੋ ਰਿਹਾ ਜਾਂ ਕਿਉਂ ਪੁਲਿਸ ਅਸਰ ਬੁਨਣੇ ਚਾਹ ਰਹੀ ਸੀ ਪੀਨੇ ਚਾਹੀਦੀ ਹੈ ਤੋ ਮੈਂ ਤੇ ਤੁਹਾਨੂੰ ਇਨੀ ਬੇਨਤੀ ਕਰਨਾ ਇਹ ਸਾਰੀ ਚੀਜ਼ ਅਕਾਲ ਤਖਤ ਸਾਹਿਬ ਦੀ ਦੀਖ ਰੀਖ ਤੇ ਤੈਥਲੇ ਹੋ ਰਹੀ ਹੈ ਜੋ ਕੁਝ ਵੀ ਹੋਇਆ ਹੈ ਗੋਲਡਨ ਟੈਂਪਲ ਕੰਪਲੈਕਸ ਦੇ ਵਿੱਚ ਹੋਇਆ ਹੈ ਮੇਰੀ ਅਪੀਲ ਜਹਦਾ ਅਕਾਲ ਤਖਤ ਸਾਹਿਬ ਨੂੰ ਕਿ ਤੁਸੀਂ ਇੰਟਰਵਿਨ ਕਰੋ ਤੇ ਰਸਤਾ ਦਿਖਾਓ